ਸਮਰਾਲਾ ਪੁਲਿਸ ਆਖਰ 6 ਮਹੀਨੇ ਪਹਿਲਾਂ ਲਾਪਤਾ ਹੋਈ ਉਸ ਨਾਬਾਲਗ ਲੜਕੀ ਨੂੰ ਇੱਕ ਲੜਕੇ ਸਮੇਤ ਬਰਾਮਦ ਕਰਨ ਵਿੱਚ ਅੱਜ ਸਫਲ ਹੋ ਗਈ, ਜਿਸ ਦੇ ਵਾਰਸਾਂ ਨੇ ਆਪਣੀ 14 ਸਾਲਾਂ ਲੜਕੀ ਦੇ ਲਾਪਤਾ ਹੋਣ ਦੀ ਇਸ ਸਾਲ ਫਰਵਰੀ ਵਿੱਚ ਰਿਪੋਰਟ ਦਰਜ ਕਰਾਈ ਸੀ। ਸਥਾਨਕ ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਪੁਲਿਸ ਇਸ ਲਾਪਤਾ ਹੋਈ ਲੜਕੀ ਦੀ ਭਾਲ ਲਈ ਮੋਰਿੰਡਾ, ਰੋਪੜ ਤੋਂ ਲੈ ਕੇ ਚੰਡੀਗੜ੍ਹ ਤੱਕ ਲਗਾਤਾਰ ਭਾਲ ਕਰਦੀ ਰਹੀ, ਪਰ ਅੱਜ ਪੁਲਿਸ ਇਸ ਲਾਪਤਾ ਲੜਕੀ ਤੇ ਇੱਕ ਲੜਕਾ ਨੌਜਵਾਨ ਲੜਕੇ ਨੂੰ ਭਾਲਣ ਵਿੱਚ ਸਫਲ ਹੋਈ। ਉਹਨਾਂ ਦੱਸਿਆ ਕਿ ਬਰਾਮਦ ਕੀਤੀ ਲੜਕੀ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ, ਜਦਕਿ ਇਸ ਮਾਮਲੇ ਵਿੱਚ ਕਾਬੂ ਕੀਤੇ ਗਏ 20 ਕੁ ਸਾਲ ਦੇ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ 363, 366 ਦਾ ਪਰਚਾ ਦਰਜ ਕੀਤਾ ਸੀ। ਇਹ ਪ੍ਰਵਾਸੀ ਮਜ਼ਦੂਰ ਪਰਿਵਾਰ ਦੇ ਲੜਕਾ ਲੜਕੀ ਦੋਵੇਂ ਇਸ ਹਲਕੇ ਦੇ ਇੱਕ ਪਿੰਡ ਦੇ ਵਸਨੀਕ ਹਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਸਰ, ਸਾਡੇ FIR 31/25 ਦਰਜ ਹੋਈ ਸੀ 363 66 ਦੀ, ਤੇ ਲੜਕੀ ਇੱਕ ਲਾਪਤਾ ਹੋ ਗਈ ਸੀ ਤੇ ਅਸੀਂ ਉਸ ਲੜਕੀ ਨੂੰ ਟਰੇਸ ਕਰਨ ਲਈ ਲਗਾਤਾਰ ਸਾਡੀਆਂ ਪੁਲਿਸ ਟੀਮਾਂ ਕੁਰਾਲੀ, ਮੋਰਿੰਡੇ, ਚੰਡੀਗੜ੍ਹ ਮਤਲਬ ਛਾਪੇਮਾਰੀ ਕਰਦੇ ਰਹੇ, ਅੰਮ੍ਰਿਤਸਰ ਤੱਕ। ਸਾਨੂੰ ਅੱਜ ਸਫਲਤਾ ਪ੍ਰਾਪਤ ਹੋਈ ਆ, ਲੜਕੀ ਸਾਨੂੰ ਮਿਲ ਗਈ, ਮਾਤਾ ਪਿਤਾ ਦੇ ਹਵਾਲੇ ਕਰ ਦਿੱਤੀ ਆ ਜੀ।
ਕਿੰਨੀ ਕੁ ਉਮਰ ਹੈ ਜੀ ਇਹਦੀ?
ਜੀ ਗੱਲ ਕਿੰਨੀ ਕੁ ਉਮਰ ਹੈ ਜੀ, ਕਿੰਨੇ ਟਾਈਮ ਦਾ ਮਾਮਲਾ ਹੈ ਜਿਹੜਾ ਹੈਗਾ?
ਇਹ ਫਰਵਰੀ 2025 ਦਾ ਜੀ, ਤੇ ਲੜਕੀ ਦੀ ਉਮਰ ਕਰੀਬ 14 ਕੁ ਸਾਲਾਂ ਦੀ ਹੈ ਜੀ।
ਤੇ ਕੀ ਇਨਸੀਡੈਂਟ ਸਾਰਾ ਜਿਹੜਾ ਅੱਜ ਗ੍ਰਿਫਤਾਰੀ ਪਈ ਹੈ ਜੀ ਇਹਦੀ ਫਿਰ?
ਜੀ, ਲੜਕੇ ਦੀ ਅਸੀਂ ਅਰੈਸਟ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕੀ ਨਾਮ ਵਗੈਰਾ ਕੀ ਹੈ ਜੀ ਲੜਕੇ ਦੀ, ਉਮਰ ਕਿੰਨੀ ਹੈਗੀ ਹੈ?
ਲੜਕੇ ਦੀ ਪਲੱਸ 21 20 ਕੁ ਸਾਲ ਦੀ ਹੋ ਗਈ, 20 ਸਾਲ ਦੀ ਹੋ ਗਈ ਔਸਤ, ਹਾਂਜੀ।